ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਗਿੱਲ ਕੋਠੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਭਦੌੜ ਤੇ ਬਰਨਾਲਾ ਰੋਡ ਤੇ ਉੱਪਰ ਪਿੰਡ ਆ ਜੀ ਗਿੱਲ ਕੋਠੇ, ਸਹਿਣੇ ਦੇ ਨਾਲ ਲੱਗਵਾਂ ਪਿੰਡ ਆ। ਭੈਣ ਕੋਲ ਦੋ ਗੱਭਣ ਤੇ ਇੱਕ ਸੂਈ ਵੀ ਗਾਂ ਵਿਕਾਊ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਭੈਣ ਤੋਂ, ਕਰਦੇ ਹਾਂ ਜੀ ਆਪਾਂ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ?
ਨਾਮ ਪਰਮਜੀਤ ਕੌਰ, ਪਿੰਡ ਗਿੱਲ ਕੋਠੇ ਵੀਰੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ? ਜ਼ਿਲ੍ਹਾ? ਠੀਕ ਹੈ ਜੀ। ਹਾਂਜੀ ਭੈਣ ਜੀ, ਠੀਕ ਹੈ ਜੀ। ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ ਮਹੀਨੇ ਤੋਂ ਉੱਤੇ ਹੋ ਗਿਆ ਸੂਈ ਨੂੰ, ਮਗਰ ਬੱਚਾ, ਬਾਰਾਂ ਲੀਟਰ ਦੁੱਧ ਦੇ ਨੇ, ਠੰਡੀ ਸੀਲ ਆ ਪੂਰੀ, ਆਏ ਨਹੀਂ ਕੋਈ ਜਵਾਬ ਹੀ ਲੈ ਪੀੜੀ ਤੇ ਬੈਠ ਕੇ ਚੋਰੀ ਆ ਮੈਂ, ਇਹੀ ਜੀ ਕੋਈ ਗੱਲ ਨਹੀਂ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਧਾਰਾਂ ਕਹੋ ਧਾਰਾਂ ਵੀ ਆਪਾਂ ਮਾਰ ਦਾਂਗੇ, ਆਈ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੇ ਰੇਟ ਭੈਣ ਜੀ ਦਾ ਕਿੰਨਾ ਜੀ?
ਰੇਟ ਪੰਤਾਲੀ ਹਜ਼ਾਰ ਵੀਰੇ, ਬਸ ਮਾੜਾ ਮੋਟਾ ਮਾਨ ਤਾਨ ਕਰਾਂਗੇ ਵੀਰੇ, ਬਸ ਲੈਣ ਦੇਣੀ ਕਰਦੇ ਆਪਾਂ।
ਮਾਣ ਤਾਣ ਹੋ ਜੂ ਜੀ ਮਾੜਾ ਮੋਟਾ? ਸਹੀ। ਰੇਟ ਸਹੀ ਵੀ ਮੰਗਦੇ ਹੁੰਦੇ ਆ?
ਹਾਂ ਬਾਹਲਾ ਨੀ। ਹਾਂ ਸਹੀ ਵੀ ਮੰਗਦੇ ਆ, ਬਸ ਵੀ ਬਾਹਲਾ ਅਗਲਾ ਐਵੇਂ ਫਾਲਤੂ ਫੋਨ ਲਾਈ ਜਾਂਦਾ ਹੈ ਨਾ, ਕੀ ਫਾਇਦਾ ਗਾ ਫਿਰ ਵੀ, ਬਸ ਉਹ ਜਿਹੇ ਹਿਸਾਬ ਨਾਲ ਪੈਸੇ ਲਾ ਲਾਉਣ ਵਾਲਾ ਹੀ ਪੈ- ਲਾਵੇ ਫੋਨ ਆਪਾਂ ਨੂੰ, ਹੈਨਾ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਬੱਸਾ ਕਿਹੜਾ ਜੀ ਇਹਦਾ?
ਬੱਚਾ ਆ ਬੈਠਾ ਵੀਰੇ, ਵਧੀਆ ਟੀਕਾ ਭਰਾਇਆ ਸੀ ਵੀਰੇ ਇਹਨੇ, ਬੱਚਾ ਦੇ ਤਾਂ ਚੱਲ ਕਹਿੰਦੇ ਸੀ ਬੱਚੀ ਦੇਊ ਵੀ ਵਧੀਆ।
ਆ ਸੀ। ਚਲੋ ਜੀ, ਠੀਕ ਹੈ ਜੀ।
ਹਾਂ, ਮਹੀਨੇ ਤੋਂ ਉੱਪਰ ਹੋ ਗਿਆ ਸੂਈ ਨੂੰ ਬੇਟੇ।
ਹਾਂ, ਠੀਕ ਹੈ ਜੀ, ਤੋਰ ਦਿਓ ਜੀ ਇਹਨੂੰ।
ਹੋਰ
ਲਓ ਜੀ, ਚੈੱਕ ਕਰ ਸਕਦੇ ਹੋ। ਚਾ ਦੋ ਡੰਗ ਚੋ ਕੇ ਲੈ ਜੀ ਜਾਲਾ।
ਹਾਂ, ਭਾਵੇਂ ਦੀ ਦੋ ਡੰਗ ਚੋਖ ਲਈ ਜੀ ਵੀਰੇ, ਬਾਰਾਂ ਲੀਟਰ ਦੁੱਧ ਦੇ ਨੇ, ਵੱਧ ਹੀ ਕੱਢੂ ਨਹੀਂ, ਬਾਰਾਂ ਪੂਰੇ ਨੇ, ਠੰਡੀ ਸੀਲ ਆ ਜਮਾ, ਪੀੜੀ ਤੇ ਬੈਠ ਕੇ ਚੋਣੀ ਆ
ਠੀਕ ਹੈ, ਠੀਕ ਹੈ। ਜਰਸੀ ਹੈ ਭਰਾ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ। ਠੀਕ ਹੈ ਜੀ, ਦੇਖ ਸਕਦੇ ਹੋ। ਠੀਕ ਹੈ ਜੀ, ਮੋੜ ਲਓ ਜੀ, ਮੋੜ ਲਓ।
ਵੀਰੇ, ਕੱਖ ਵੀ ਖਾ ਲੈਂਦਾ ਉਹ ਤਾਂ।
ਲਓ ਜੀ, ਧਾਰ ਚੈੱਕ ਕਰ ਸਕਦੇ ਹੋ। ਠੀਕ ਹੈ, ਬਸ ਜੀ ਬਸ, ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਪੂਰੀ ਠੰਡੀ ਸੀਲ ਆ। ਲਓ ਜੀ, ਇੱਕ ਮਿੰਟ ਜੀ, ਇੱਕ ਮਿੰਟ, ਲੇਵਾ ਦਿਖਾ ਦੀ ਮਾਰ ਕੇ। ਲਓ ਜੀ, ਠੀਕ ਹੈ ਜੀ। ਹਾਂਜੀ ਭੈਣ ਜੀ, ਦੂਜੀ ਵਾਰ ਦੱਸੋ ਜੀ ਜਾਣਕਾਰੀ।
ਇਹ ਵੀਰੇ ਹੁਣ ਤਾਂ ਆਪਾਂ ਤਾਂ ਅਗਲੇ ਨੇ ਦੂਜਾ ਹੀ ਕਿਹਾ, ਆਪਾਂ ਤਾਂ ਤੀਜਾ ਮੰਨ ਕੇ ਲਿਆਂਦੀ ਆ, ਤੀਜਾ ਮੰਨ ਕੇ ਲਿਆਂਦੀ ਆ, ਚੌਦਾਂ ਪੰਦਰਾਂ ਲੀਟਰ ਦੁੱਧ ਦੇ ਦੇਊਗੀ ਇਹ ਪਾਊਗੀ।
ਠੀਕ ਹੈ ਜੀ, ਠੀਕ ਹੈ ਜੀ,
ਇਹਦੇ ਦਸ ਦਿਨ ਬਾਕੀ ਰਹਿੰਦੇ ਨੇ ਹਜੇ, ਵੱਧ ਵੀ ਲੈ ਸਕਦਾ ਪਸ਼ੂ, ਘੱਟ ਵੀ ਇੱਕ ਦਿਨ ਲੈ ਸਕਦਾ, ਦੋ ਦਿਨ ਵੱਧ ਵੀ ਲੈ ਸਕਦਾ।
ਸਹੀ ਗੱਲ ਹੈ ਜੀ। ਰੇਟ ਪਹਿਲੀ ਦੱਸ ਦਿਓ ਜੀ ਇਹਦਾ।
ਰੇਟ ਪੰਤਾਲੀ ਹਜ਼ਾਰ ਜੀ।
ਠੀਕ ਹੈ ਜੀ,
ਹਾਂ, ਲੈਣ ਦੇਣ ਹੀ ਕਰਦੇ ਆ ਜੀ ਅਸੀਂ, ਵਾਧੂ ਫਾਲਤੂ ਨਹੀਂ ਰੇਟ ਕਰਦੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਫੇਸ ਕੁਆਲਿਟੀ ਦੇਖ ਸਕਦੇ ਹੋ, ਲੇਵਾ ਦੇਖ ਸਕਦੇ ਹੋ, ਹਲੇ ਦਿਨ ਪਏ ਆ, ਕੱਚੀ ਆ।
ਹਾਂ,
ਤੋਰ ਦਿਓ ਜੀ ਇਹਨੂੰ ਵੀ। ਲਓ ਜੀ, ਠੀਕ ਹੈ ਜੀ। ਕੱਦ ਬੈਠ ਸੁੱਖ ਨਾ ਕਰਮ ਵਾਲੀ ਦਾ ਵਧੀਆ ਸੋਹਣਾ।
ਬਹੁਤ ਵੱਡਾ ਪੂਰੇ ਕੱਦ ਦੀ ਆ, ਹੈ ਨਹੀਂ ਕੋਈ।
ਠੀਕ ਹੈ ਜੀ, ਠੀਕ ਹੈ। ਲਓ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਭਰਾ। ਲਓ ਜੀ, ਲਿਆਓ ਜੀ, ਲਿਆਓ।
ਬਣ ਕੇ ਸੂਣਾ ਗਾਂ ਨੇ ਪੁੱਤ ਹਜੇ।
ਠੀਕ ਹੈ ਜੀ, ਹਾਲੇ ਤਾਂ ਢਿੱਲਾ ਢੁੱਲਾ ਬਹੁਤ ਪਏ ਕਰਮਾਂ ਵਾਲੇ।
ਹਾਂ।
ਠੀਕ ਹੈ ਜੀ, ਠੀਕ। ਲਓ ਜੀ, ਲਓ ਜੀ, ਆ ਲਓ ਜੀ, ਦੇਖ ਸਕਦੇ ਹੋ, ਪੂਰੀ ਠੰਡੀ ਸੀਲ ਆ ਭਰਾ। ਲਓ, ਅੰਦਾਜ਼ਾ ਤੁਸੀਂ ਲਾ ਸਕਦੇ, ਢਿੱਲਾ ਢੁੱਲਾ ਬਹੁਤ।
ਹਾਂ, ਐ ਨਹੀਂ ਕੋਈ ਬਾਤ। ਹਾਂ, ਬਹੁਤ ਪਈਆਂ ਨੇ ਵੀਰੇ, ਹਜੇ ਬਣ ਕੇ ਸੂਣਾ ਗਾਂ ਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ
ਹਾਂ, ਪੰਦਰਾਂ ਲੀਟਰ ਖੁੱਲਾ ਦੁੱਧ ਪਾਊ।
ਠੀਕ ਹੈ ਜੀ, ਠੀਕ ਹੈ।
ਹਾਂ।
ਹਾਂਜੀ ਭੈਣ ਜੀ, ਅਗਲੀ ਤੀਜੀ ਨੰਬਰ ਤੇ ਦੱਸੋ ਜੀ ਜਾਣਕਾਰੀ।
ਇਹ ਵੀਰੇ ਪਹਿਲਾਂ ਨਾ ਭਲੂਣਾ ਬੱਚੀ।
ਹਾਂਜੀ।
ਬਹੁਤ ਵਧੀਆ, ਇਹ ਤਾਂ ਬਸ ਇੱਕ ਉਸ ਦਾ ਹੀ ਆ, ਨਕੀਨਾ ਹੀ ਆ ਇਹ ਤਾਂ।
ਹਾਂਜੀ। ਨਗੀਨਾ ਹੀ ਆ।
ਹਾਂ, ਬੈੜ।
ਠੀਕ ਹੈ ਜੀ।
ਹਾਂ, ਮੂੰਹੋਂ ਦੋ ਦੰਦ ਆ।
ਹਾਂਜੀ।
ਹਾਂ, ਇਹਦੀ ਮਾਂ ਥੱਲੇ ਪੱਚੀ ਲੀਟਰ ਦੁੱਧ ਦੇ ਸੀਗੇ। ਇਹ ਮੰਨ ਕੇ ਚਲੋ ਵੀ ਭਲੂਣਾ ਪੰਦਰਾਂ ਸੋਲਾਂ ਲੀਟਰ ਦੁੱਧ ਦੇ ਪਾਊਗੀ।
ਹਾਂ, ਠੀਕ ਹੈ ਜੀ। ਹਾਂਜੀ। ਦਿਨ ਕਿੰਨੇ ਪਏ ਜੀ?
ਦੇਣਾ ਇਹਦੇ ਜਾਣਾ ਜੀ ਪੰਦਰਾਂ ਪਏ ਨੇ ਬੇਟੇ ਹਜੇ।
ਪੰਦਰਾਂ ਪਈਆਂ ਨੇ।
ਹਾਂ, ਇੱਕ ਅੱਧਾ ਦਿਨ ਵੱਧ ਵੀ ਲੈ ਸਕਦੀ ਆ, ਘੱਟ ਵੀ ਲੈ ਸਕਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਕਿ ਭਲੂਣਾ ਤਿਆਰ ਹੋ ਕੇ ਦੇਖੋ, ਬੱਚੀ ਦੇਖੋ ਤੁਸੀਂ ਪਹਿਲਾਂ, ਆਈ ਨਹੀਂ ਕੋਈ, ਦੇਖੋ ਦੇਖੋ ਲੇਵਾ ਦੇਖੋ ਬੱਚੀ ਦਾ, ਲੈ।
ਹਾਂਜੀ। ਹਾਂਜੀ, ਠੀਕ ਹੈ। ਹਾਂਜੀ ਹਾਂਜੀ। ਲਓ ਭਰਾ, ਬਹੁਤ ਠੰਡੀ ਸੀਲ ਆ।
ਇਹ ਲੈ, ਇਹ ਲੈ, ਲੈ ਮਾੜੀ ਜਿਵੇਂ ਮਰਜ਼ੀ ਆ, ਐਡੀ ਠੰਡੀ ਸੀਲ ਆ, ਗੱਲ ਹੀ ਛੱਡ ਦਿਓ।
ਠੀਕ ਹੈ ਜੀ, ਠੀਕ ਠੀਕ ਹੈ ਜੀ। ਠੀਕ ਹੈ ਜੀ। ਰੇਟ ਜੀ ਇਹਦਾ?
ਰੇਟ ਸੱਠ ਹਜ਼ਾਰ ਰੁਪਇਆ ਹੁਣ ਹੁਣ ਕੱਚੀ ਕੱਚੀ ਦਾ, ਕੱਚੀ ਕੱਚੀ।
ਕੱਚੀ ਕੱਚੀ ਦਾ। ਠੀਕ ਹੈ ਜੀ।
ਹਾਂ, ਫਿਰ ਜਦੋਂ ਬਣ ਕੇ ਵੇਚਾਂ, ਬਣਾ ਕੇ ਵੇਚਾਂਗੇ, ਫਿਰ ਉਹ ਹਜ਼ਾਰ ਰੇਟ ਹੋ।
ਲਓ ਭਰਾ, ਇਹ ਕਿਹੜੀ ਨਸਲ ਚ ਆ ਗਈ ਇਹ?
ਇਹ ਸਾਹੀਵਾਲ ਚ ਜੀ।
ਸਾਹੀਵਾਲ। ਠੀਕ ਹੈ ਜੀ।
ਹਾਂ, ਇਹ ਠੰਡੀ ਸੀਲ ਆ, ਜਮਾਂ ਹੀ ਨਹੀਂ ਕੁਛ ਕਹਿੰਦੀ।
ਲਓ ਜੀ। ਠੀਕ ਹੈ ਜੀ, ਥੋੜਾ ਮਾੜਾ ਕਰ ਜਾਂਦਾ ਪਸ਼ੂ ਕੋਈ ਗੱਲ।
ਹਾਂ,
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ। ਲਓ ਜੀ,
ਹੱਥ ਲਾ ਦੇ, ਕੋਈ ਚੱਕਰ ਹੀ ਨਹੀਂ।
ਆ ਲਓ ਜੀ, ਦੇਖ ਸਕਦੇ ਹੋ ਚੰਗੀ ਤਰ੍ਹਾਂ ਥਣ ਭਰਾ। ਲਓ ਜੀ, ਠੀਕ ਹੈ ਜੀ, ਛੱਡ ਦਿਓ।
ਨਹੀਂ, ਸਾਹੀਵਾਲ ਆਈ ਹੈ, ਸੀਲ ਵਰਗੀਆਂ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਸੀਲ ਵਾਲੀ ਹੈ, ਕੈਮਰੇ ਤੋਂ ਥੋੜਾ ਜਿਹਾ ਡਰਦੀ ਹੈ ਜੀ।
ਲਓ ਜੀ, ਲਓ ਜੀ, ਠੀਕ ਹੈ ਜੀ। ਲਓ ਜੀ, ਭੈਣ ਜੀ ਕੋਲ ਤਿੰਨ ਗਾਵਾਂ, ਠੀਕ ਹੈ ਜੀ, ਦੋ ਗੱਭਣ ਤੇ ਇੱਕ ਸੂਈ ਵੀ ਆ। ਠੀਕ ਹੈ ਜੀ, ਚੈੱਕ ਕਰਕੇ ਤਸੱਲੀ ਕਰਕੇ ਲਿਜਾ ਸਕਦੇ ਹੋ ਭਰਾ। ਦੋ ਡੰਗ ਭੈਣ ਕਹਿੰਦੀ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਠੀਕ ਹੈ, ਰੇਟ ਭੈਣ ਜੀ ਨੇ ਆਪਾਂ ਨੂੰ ਦੱਸ ਹੀ ਦਿੱਤਾ ਜੀ। ਅਹ ਭੈਣ ਜੀ ਨਾਲ ਜ਼ਰੂਰ ਕਨੈਕਟ ਕਰੋ ਜੀ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.